Hello friends, welcome to back my YouTube channel. ਅੱਜ ਅਸੀਂ ਚੱਲੇ ਹਾਂ ਖੁਰਾਲਗੜ੍ਹ ਸਾਹਿਬ ਮੱਥਾ ਟੇਕਣ। ਵਿਸਾਖੀ ਵਾਲਾ ਦਿਨ ਸੀ ਤੇ ਅਸੀਂ ਮੈਂ ਸਾਰਿਆਂ ਨਾਲ, ਮਤਲਬ ਕਿ ਇੱਕ ਵੈਨ ਗਈ ਸੀ ਸਾਡੇ ਪਿੰਡੋਂ, ਉਹਦੇ ਵਿੱਚ ਅਸੀਂ ਗਏ ਸੀਗੇ। ਹਰ ਸਾਲ ਮੈਂ ਜਾਂਦੀ ਹਾਂ ਤੇ ਇਸ ਸਾਲ ਵੀ ਗਈ ਸੀ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਪਾਰਟ ਦੋ ਵੀ ਬਣ ਸਕਦੇ ਆ, ਠੀਕ ਆ।
ਤੁਹਾਨੂੰ ਸਾਰੇ।
ਪਾਰਟ ਟੂ ਵੀ ਜ਼ਰੂਰ ਦੇਖਿਓ ਜੇ ਬਣਿਆ। ਫਿਰ ਸਾਨੂੰ ਰੇਲ ਗੱਡੀ, ਮਤਲਬ ਰਾਹ ਵਿੱਚ ਫਾਟਕ ਸੀਗੇ ਤੇ ਉੱਥੇ ਅੱਧਾ ਘੰਟਾ ਲੱਗ ਗਿਆ। ਰੇਲ ਗੱਡੀ ਜਾ ਰਹੀ ਸੀਗੀ, ਅੱਧਾ ਘੰਟਾ ਬੱਸ ਖੜ੍ਹੀ ਰਹੀ ਤੇ ਮਤਲਬ ਵੀਡੀਓ ਕੱਟ ਕੱਟ ਕੇ ਬਣਾਈ ਆ। ਫਿਰ ਦਰਿਆ ਆਇਆ। ਮਤਲਬ ਵੀਡੀਓ ਬਹੁਤ ਜ਼ਿਆਦਾ ਲੌਂਗ ਹੋ ਚੁੱਕੀ ਆ, ਵੀਡੀਓ 'ਚ ਦੋ ਪਾਰਟ ਬਣ ਚੁੱਕੇ ਨੇਗੇ, ਠੀਕ ਆ। ਤੇ ਦੂਸਰਾ ਪਾਰਟ ਵੀ ਤੁਸੀਂ ਜ਼ਰੂਰ ਦੇਖਿਓ, ਬਹੁਤ ਹੀ ਇੰਜੋਏਫੁੱਲ ਆ। ਮਤਲਬ ਅੱਗੇ ਜਾ ਕੇ ਬਹੁਤ ਹੀ ਵਧੀਆ ਅਸੀਂ ਫਨ ਕੀਤਾ। ਤੇ ਜਿਹੜੇ ਵੀ ਗਏ ਸੀ ਖੁਰਾਲਗੜ੍ਹ ਸਾਹਿਬ ਵਿਸਾਖੀ ਵਾਲੇ ਦਿਨ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਦੋਸਤਾਂ ਨੂੰ ਵੀ ਸ਼ੇਅਰ ਕਰਿਓ।
ਗੜ੍ਹਸ਼ੰਕਰ ਐਂਟਰ ਕਰਨ ਤੋਂ ਬਾਅਦ ਪਹਾੜੀਆਂ ਦਿਖਣੀਆਂ ਜਿਹੜੀਆਂ, ਮਤਲਬ ਐਂਟਰ ਕਰਨ ਤੋਂ ਪਹਿਲਾਂ ਪਹਾੜੀਆਂ ਦਿਖਣੀਆਂ ਸ਼ੁਰੂ ਹੋ ਚੁੱਕੀਆਂ ਸੀਗੀਆਂ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਵਿੱਚ, ਹੈ ਨਾ।
ਜਿਹੜੇ ਵੀ ਗਏ ਸੀਗੇ ਸਾਰਿਆਂ ਨੂੰ ਬਹੁਤ ਵਧੀਆ ਤੁਹਾਨੂੰ ਜ਼ਰੂਰ ਲਿਖਣਾ। ਉਸ ਤੋਂ ਬਾਅਦ ਜਦੋਂ ਅਸੀਂ ਗੜ੍ਹਸ਼ੰਕਰ ਵਿੱਚ ਮਤਲਬ ਐਂਟਰ ਕੀਤਾ।
ਅਤੇ ਮੈਂ ਨਾਲ ਦੀ ਨਾਲ ਸ਼ੂਟ ਵੀ ਕਰ ਰਹੀ ਸੀ। ਵੀਡੀਓ ਬਹੁਤ ਜ਼ਿਆਦਾ ਲੰਬੀ ਚੱਲ ਗਈ ਆ, ਇਸ ਕਰਕੇ ਤੁਸੀਂ ਦੂ ਦੂਜਾ ਪਾਰਟ ਜ਼ਰੂਰ ਚੈੱਕ ਕਰਿਓ ਜਿੱਥੇ ਆਪਾਂ ਦਰਸ਼ਨ ਕੀਤੇ ਆ, ਠੀਕ ਆ। ਹੁਣ ਇਹ ਪਾਰਟ ਵਿੱਚ ਆਪਾਂ ਕਿੱਥੇ ਕਿੱਥੇ ਗਏ, ਕਿੱਥੇ ਕਿੱਥੇ ਮੱਥਾ ਟੇਕਿਆ, ਕਿਵੇਂ ਗਏ, ਕਿੰਨੇ ਵਜੇ ਗਏ, ਠੀਕ ਆ, ਸਾਰੀ ਜਾਣਕਾਰੀ ਹੋਊਗੀ। ਮਤਲਬ ਅਸੀਂ ਸੁਬਾਹ ਤੋਂ ਸਾਢੇ ਕੁ ਅੱਠ ਵਜੇ ਤੁਰ ਪਏ ਸੀਗੇ ਇੱਥੋਂ ਅਤੇ ਉਸ ਤੋਂ ਬਾਅਦ ਸਾਨੂੰ ਕਾਫੀ ਟਾਈਮ, ਮਤਲਬ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਸੀਗਾ, ਕਿਉਂਕਿ ਫਾਟਕ ਵੀ ਬੰਦ ਸੀ। ਅੱਧਾ ਘੰਟਾ ਸਾਡਾ ਉੱਥੇ ਖਰਾਬ ਹੋ ਚੁੱਕਿਆ ਸੀ। ਮਤਲਬ ਫਿਰ ਜਿਹੜਾ ਹੈ ਨਾ ਗੜ੍ਹਸ਼ੰਕਰ 'ਚ ਜਦੋਂ ਅਸੀਂ ਐਂਟਰ ਕੀਤੇ, ਦੇਖ ਹੀ ਸਕਦੇ ਹੋ ਕਿੰਨੇ ਮਤਲਬ ਦਰੱਖਤ ਹੀ ਦਰੱਖਤ ਹੋਏ ਪਏ ਸੀ ਉੱਥੇ। ਬਹੁਤ ਜ਼ਿਆਦਾ ਮਤਲਬ ਹਰਿਆਵਲ ਆ, ਠੀਕ ਆ, ਬਹੁਤ ਜ਼ਿਆਦਾ ਦਰੱਖਤ ਨੇਗੇ, ਪਹਾੜੀ ਇਲਾਕਾ ਵਾ। ਤੁਸੀਂ ਜਿਹੜੇ ਵੀ ਗਏ ਉਹਨਾਂ ਨੂੰ ਤਾਂ ਪਤਾ ਹੀ ਹੋਊਗਾ ਵੀ ਕਿੰਨਾ ਵਧੀਆ ਮਤਲਬ ਹੈ ਨਾ ਮਾਹੌਲ ਆ ਉੱਥੇ ਦਾ। ਉੱਥੇ ਜਾ ਕੇ ਤਾਂ ਸੰਤੁਸ਼ਟੀ ਪ੍ਰਾਪਤ ਹੁੰਦੀ ਆ। ਅਤੇ ਸਾਨੂੰ ਮੈਨੂੰ ਬਹੁਤ ਹੀ ਚਾਅ ਸੀਗਾ, ਕਿਉਂਕਿ ਹਰ ਸਾਲ ਹੀ ਹੁੰਦਾ ਵਾ ਅਤੇ ਜਿਹੜਾ ਮਤਲਬ ਵਿਸਾਖੀ ਵਾਲੇ ਦਿਨ ਇਕੱਠ ਰਸ਼ ਹੁੰਦਾ ਵਾ, ਉਹ ਤਾਂ ਜ਼ਿਆਦਾ ਹੀ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਵਾ। ਇਸੇ ਤਰ੍ਹਾਂ ਮਤਲਬ ਚੱਲਦੀ ਗਈ ਗੱਡੀ ਆਪਣੀ, ਦੇਖਦੇ ਹਾਂ ਕਿੰਨੇ ਵਜੇ ਤੱਕ ਆਪਾਂ ਪਹੁੰਚਦੇ ਹਾਂ। ਦੇਖਦੇ ਚੱਲਿਓ ਵੀਡੀਓ ਵਿੱਚ, ਐਂਡ ਤੱਕ ਬਣੇ ਰਹੋ। ਨਾਲ ਦੀ ਨਾਲ ਸਕਿੱਪ ਕਰਕੇ ਨਾ ਦੇਖਿਓ, ਸਪੇਸ ਸਕਿੱਪ ਕਰਨ ਨਾਲ ਤੁਸੀਂ ਕਾਫੀ ਸਾਰੇ ਪਾਰਟਸ ਨੇ ਜਿਹੜੇ ਉਹ ਮਿਸ ਕਰ ਸਕਦੇ ਹੋ। ਪਹਾੜ ਦੂਰੋਂ ਦੇਖਣ ਨੂੰ ਬਹੁਤ ਹੀ ਵਧੀਆ ਲੱਗ ਰਹੀ ਸੀ। ਸੰਗਤਾਂ ਨੇ ਮਤਲਬ ਲੰਗਰ ਹਰ ਥਾਂ 'ਤੇ ਲਾਏ ਹੋਏ ਸੀ। ਗੁਰੂ ਰਵਿਦਾਸ ਮਹਾਰਾਜ ਜੀ ਦੇ ਸਾਰੀ ਜਗ੍ਹਾ 'ਤੇ ਥਾਂ ਥਾਂ 'ਤੇ ਲੰਗਰ ਲੱਗੇ ਹੋਏ ਸੀ। ਬਟ ਅਸੀਂ ਗੱਡੀ ਨਾ ਰੋਕਦੇ ਕਿਉਂਕਿ ਅਸੀਂ ਪਹਿਲਾਂ ਹੀ ਬਹੁਤ ਲੇਟ ਹੋ ਚੁੱਕੇ ਸੀ। ਦੇਖ ਸਕਦੇ ਹੋ ਕਿੰਨੇ ਸਾਰੇ ਇਕੱਠ ਸੀ, ਕਿੰਨੀਆਂ ਉੱਚੀਆਂ ਉੱਚੀਆਂ ਪਹਾੜੀਆਂ ਪਹਾੜੀਆਂ ਚੜ੍ਹਦੇ ਚੜ੍ਹਦੇ, ਚੜ੍ਹਾਈ ਚੜ੍ਹਦੇ, ਜੈਕਾਰੇ ਲਾਉਂਦੇ ਹੋਏ। ਬੈਕਗਰਾਊਂਡ ਦੀ ਆਵਾਜ਼ ਥੋੜ੍ਹੀ ਜਿਹੀ ਮਤਲਬ ਕੱਟਣੀ ਪਈ, ਕਿਉਂਕਿ ਬਹੁਤ ਜ਼ਿਆਦਾ ਰੌਲਾ ਵੀ ਪੈ ਰਿਹਾ ਸੀ ਅਤੇ ਜੈਕਾਰੇ ਤਾਂ ਲੱਗ ਹੀ ਰਹੇ ਸੀ। ਨਹੀਂ ਮੈਂ ਉਹ ਵੀ ਐਡ ਕਰਤੀ, ਬਟ ਜਿੰਨੀ ਕੁ ਹੋ ਸਕੇ ਆਪਾਂ ਉਨੀ ਕੁ ਉਹ ਕਰਾਂਗੇ। ਅਤੇ ਮੈਂ ਤੁਹਾਨੂੰ ਨਾਲ ਦੀ ਨਾਲ ਦੱਸਦੀ ਜਾਊਂਗੀ ਵੀ ਕਿਵੇਂ ਕਿੰਨੇ ਕਿੰਨਾ ਕੁ ਟਾਈਮ ਲੱਗਿਆ ਸਾਨੂੰ। ਥੋੜ੍ਹਾ ਜਿਹਾ ਮਤਲਬ ਜਿੱਥੇ ਕੁ ਰਸ਼ ਸੀਗਾ, ਉੱਥੇ ਕੁ ਜਾ ਕੇ ਜਿਹੜੇ ਵੀਰੇ ਸੀਗੇ ਨਾਲ, ਉਹ ਵੀ ਹੈਲਪ ਕਰਦੇ ਸੀਗੇ ਨਾ ਗੱਡੀਆਂ ਪਾਸੇ ਕਰਾਉਣ ਦੇ ਵਿੱਚ। ਫਿਰ ਸਾਡੀ ਮਤਲਬ ਜਿਹੜੀ ਗੱਡੀ ਸੀਗੀ ਕਿਤੇ ਨਹੀਂ ਰੁਕੀ ਹੈਗੀ ਰਾਹ ਦੇ ਵਿੱਚ ਜਾਣ ਟਾਈਮ, ਕਿਉਂਕਿ ਸਾਨੂੰ ਐਂ ਸੀ ਕਿਉਂਕਿ ਵਿਸਾਖੀ ਵਾਲੇ ਦਿਨ ਬਹੁਤ ਜ਼ਿਆਦਾ ਭੀੜ ਹੁੰਦੀ ਆ ਅਤੇ ਮੱਥਾ ਟੇਕਣ ਲਈ ਵੀ ਲਾਈਨ ਦੇ ਵਿੱਚ ਲੱਗਣਾ ਪੈਂਦਾ ਵਾ। ਸਾਨੂੰ ਕਿੰਨਾ ਟਾਈਮ ਲੱਗਿਆ ਉਹ ਤੁਸੀਂ ਵੀਡੀਓ ਵਿੱਚ ਦੇਖਿਓ।
ਐਵੇਂ ਅਸੀਂ ਗੜ੍ਹਸ਼ੰਕਰ ਤਾਂ ਚਲੋ ਪਹੁੰਚ ਗਏ ਸੀਗੇ ਬਹੁਤ ਹੀ ਵਧੀਆ ਢੰਗ ਨਾਲ। ਅਸੀਂ ਬਾਰਾਂ ਕੁ ਵਜੇ ਐਂਟਰ ਕੀਤਾ ਗੜ੍ਹਸ਼ੰਕਰ ਅੰਦਰ ਅਤੇ ਉਸ ਤੋਂ ਬਾਅਦ ਫਿਰ ਸਾਡੀ ਜਿਹੜੀ ਚੜ੍ਹਾਈਆਂ ਸੀਗੀਆਂ ਸਟਾਰਟ ਹੋ ਚੁੱਕੀਆਂ ਸੀ। ਜੈਕਾਰਿਆਂ ਦੇ ਨਾਲ ਗੱਜ ਵੱਜ ਕੇ ਸਾਰੀਆਂ ਸੰਗਤਾਂ ਨੇ, ਮਤਲਬ ਨਾ ਬਹੁਤ ਹੀ ਜ਼ਿਆਦਾ ਸਾਰਿਆਂ ਨੂੰ ਚਾਅ ਸੀਗਾ ਵੀ ਕਦੋਂ ਅਸੀਂ ਪਹੁੰਚਾਂਗੇ ਅਤੇ ਕਿੰਨੇ ਵਜੇ ਜਾ ਕੇ ਮੱਥਾ ਟੇਕਾਂਗੇ। ਸਾਰਿਆਂ ਨੂੰ ਬਹੁਤ ਜ਼ਿਆਦਾ ਚਾਅ ਸੀ, ਮੈਨੂੰ ਵੀ ਬਹੁਤ ਸੀਗਾ। ਉੱਥੇ ਜਾ ਕੇ ਤਾਂ ਮਤਲਬ ਹਰ ਸਾਰਿਆਂ ਨੂੰ ਖੁਸ਼ੀ ਓ ਮਿਲਦੀ ਆ। ਇੰਨਾ ਜ਼ਿਆਦਾ ਰਸ਼ ਸੀਗਾ, ਗੱਡੀਆਂ ਲੰਘਣ 'ਚ ਟਾਈਮ ਲੱਗ ਰਿਹਾ ਸੀ। ਮੈਂ ਵੀਡੀਓ ਫਿਰ ਵੀ ਬਹੁਤ ਜ਼ਿਆਦਾ ਤੇਜ਼ ਕੀਤੀ ਆ ਤਾਂ ਕਿ ਵੀ ਮਤਲਬ ਹੈ ਨਾ ਜਲਦੀ ਆਪਾਂ ਜਾ ਸਕੀਏ। ਬਟ ਨਾਲ ਜੇ ਮੈਂ ਜ਼ਿਆਦਾ ਸਕਿੱਪ ਕਰ ਦਿੰਦੀ ਤਾਂ ਮਜ਼ਾ ਜਿਹਾ ਨਹੀਂ ਸੀ ਆਉਣਾ, ਜਿੰਨਾ ਮਤਲਬ ਇੰਟਰਸਟ ਜਿਹਾ ਨਹੀਂ ਸੀ ਕ੍ਰੀਏਟ ਹੋਣਾ। ਇਸ ਕਰਕੇ ਜਿੰਨੀ ਵੀਡੀਓ ਬਣਾਈ ਸੀ ਉਨੀ ਆਪਾਂ ਉਹ ਦਿਖਾਵਾਂਗੇ ਜ਼ਰੂਰ, ਸਕਿੱਪ ਆਪਾਂ ਘੱਟ ਹੀ ਕਰਾਂਗੇ। ਇਸ ਕਰਕੇ ਘੱਟ ਹੀ ਸਕਿੱਪ ਕੀਤੀ ਹੈ। ਥਾਂ ਥਾਂ 'ਤੇ ਜਿਹੜੇ ਲੰਗਰ ਲੱਗੇ ਹੋਏ ਸੀਗੇ, ਮਤਲਬ ਬਹੁਤ ਹੀ ਜ਼ਿਆਦਾ ਵਧੀਆ ਢੰਗ ਨਾਲ ਮਨਾਇਆ ਗਿਆ ਸੀ। ਮੇਰਾ ਕਹਿਣ ਹੁਣ ਸੋਚ ਰਹੀ ਹਾਂ ਵੀ ਬਾਬਾ ਜੀ ਦੀ ਜਦੋਂ ਵਿਸਾਖੀ ਵਾਲੇ ਦਿਨ ਇੰਨਾ ਵਧੀਆ ਤਾਂ ਬਰਥਡੇ ਵਾਲੇ ਦਿਨ ਕਿੰਨਾ ਵਧੀਆ ਹੋਊਗਾ। ਫਿਰ ਗੱਡੀਆਂ ਸੀਗੀਆਂ, ਦੇਖੋ ਅਸੀਂ ਫਾਈਨਲੀ ਪਹੁੰਚ ਚੁੱਕੇ ਸੀਗੇ। ਬਾਰਾਂ ਦਸ ਵੀਹ 'ਤੇ ਅਸੀਂ ਪਹੁੰਚ ਗਏ ਸੀਗੇ ਫਾਈਨਲੀ। ਅਤੇ ਗੱਡੀ ਹੌਲੀ ਹੌਲੀ ਜਾ ਰਹੀ ਸੀ ਕਿਉਂਕਿ ਮੂਹਰੇ ਬਹੁਤ ਹੀ ਜ਼ਿਆਦਾ ਭੀੜ ਸੀਗੀ। ਸੰਗਤਾਂ ਆਈ ਜਾਂਦੀਆਂ ਸੀ, ਜਾਈ ਜਾ ਰਹੀਆਂ ਸੀ। ਕੁਝ ਕੁ ਮੱਥਾ ਟੇਕ ਕੇ ਜਿਹਨਾਂ ਨੇ ਟੇਕ ਲਿਆ ਸੀ ਉਹ ਜਾ ਰਹੇ ਸੀ, ਕੁਝ ਕੁ ਆ ਰਹੇ ਸੀਗੇ। ਜਿਵੇਂ ਅਸੀਂ ਗਏ ਸੀਗੇ ਉਸ ਟਾਈਮ ਹੀ ਵਿਸਾਖੀ ਵਾਲੇ, ਜਿਹੜੀਆਂ ਸੰਗਤਾਂ ਪਹਿਲਾਂ ਆਈਆਂ ਹੋਈਆਂ ਸੀ ਉਹ ਜਾ ਰਹੀਆਂ ਸੀਗੀਆਂ। ਗੱਡੀਆਂ ਲਈ ਜਿਹੜੀ ਪਾਰਕਿੰਗ ਸੀਗੀ ਉੱਥੇ ਸਾਰੇ ਟਰੱਕ ਦੇਖ ਸਕਦੇ ਹੋ ਕਿੰਨੇ ਸਾਰੇ ਲੋਕ ਸੀਗੇ ਜਿਹੜੇ ਆਏ ਹੋਏ ਸੀ। ਡਾਕਟਰ ਭੀਮ ਰਾਓ ਅੰਬੇਦਕਰ ਦੇ ਵੀ ਬਾਬਾ ਜੀ ਦੇ ਵੀ ਝੰਡੇ ਲਾਏ ਸੀ ਕਿਉਂਕਿ ਬਾਬਾ ਜੀ ਦਾ ਬਰਥਡੇ ਆ ਰਿਹਾ ਸੀ। ਫਿਰ ਅਸੀਂ ਵੀ ਜਿਹੜੀ ਸਾਡੀ ਵੈਨ ਸੀਗੀ ਉਹਨੂੰ ਪਾਰਕਿੰਗ ਕੀਤਾ। ਪਾਰਕਿੰਗ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਸਾਰਿਆਂ ਨੇ ਡਿਸਾਈਡ ਕੀਤਾ ਕਿ ਜਿਹੜੇ ਗੁਰੂ ਰਵਿਦਾਸ ਦੇ ਤਪ ਸਥਾਨ ਆ ਉੱਥੇ ਜਾ ਕੇ ਮੱਥਾ ਟੇਕਾਂਗੇ। ਸਾਰੀ ਸੰਗਤ ਤੁਰ ਪਈ ਸੀਗੀ ਅਤੇ ਅਸੀਂ ਵੀ ਸਟਾਰਟ ਕਰ ਲਿਆ ਸੀ ਚੜ੍ਹਾਈਆਂ ਚੜ੍ਹਨੀਆਂ। ਅਸੀਂ ਸਾਰਿਆਂ ਨੇ ਇਕੱਠਿਆਂ ਨੇ ਰਲ ਕੇ ਆਪਣੇ ਆਪਣੇ ਮਤਲਬ ਜਿਹੜੇ ਜਿਹੜੇ ਇਹਨਾਂ ਨਾਲ ਗਏ ਸੀ ਉਹਨਾਂ ਨੇ ਸਾਰਿਆਂ ਨੇ ਚੜ੍ਹਾਈਆਂ ਚੜ੍ਹਨ ਦਾ ਸੋਚਿਆ। ਅਤੇ ਮੈਂ ਤਾਂ ਇਕੱਲੀ ਗਈ ਸੀਗੀ, ਸੋ ਮੈਂ ਇਕੱਲੀ ਨੇ ਇੰਜੋਏ ਕੀਤਾ। ਮੈਂ ਥੋੜ੍ਹੀ ਜਿਹੀ ਕਲਿੱਪਸ ਆਪਣੀਆਂ ਵੀ ਲਿੱਤੀਆਂ ਅਤੇ ਥੋੜ੍ਹੀ ਜਿਹੀ ਮਤਲਬ ਸੰਗਤਾਂ ਦੇ ਨਾਲ ਅਸੀਂ ਇੰਨੀ ਚੜ੍ਹਾਈ ਪਿੱਛੋਂ ਮਤਲਬ ਦਿਖਾ ਰਹੀ ਹਾਂ। ਮੈਂ ਤੁਹਾਨੂੰ ਇੰਨੀ ਚੜ੍ਹ ਕੇ ਆ ਚੁੱਕੇ ਸੀ, ਉੱਪਰ ਨੂੰ ਹਜੇ ਹੋਰ ਜਾਣਾ ਸੀਗਾ। ਦੇਖ ਸਕਦੇ ਹੋ ਮਤਲਬ ਕਿੰਨਾ ਮਤਲਬ ਅਸੀਂ ਠਹਿਰ ਕੇ ਗਏ। ਬੀਬੀਆਂ ਜਿਹੜੀ ਸੰਗਤਾਂ ਥੱਕ ਜਾਂਦੀਆਂ ਸੀਗੀਆਂ ਉਹਨਾਂ ਨੇ ਰੈਸਟ ਕਰਕੇ ਥੋੜ੍ਹਾ ਜਿਹਾ ਆਰਾਮ ਕਰਕੇ ਅਸੀਂ ਉਨੀ ਦੂਰੋਂ ਤੁਰ ਕੇ ਆਏ। ਦੇਖ ਸਕਦੇ ਹੋ ਤੁਸੀਂ, ਅਸੀਂ ਹੋਰ ਵੀ ਉੱਪਰ ਚੜ੍ਹਾਈ 'ਤੇ ਜਾਣਾ ਸੀਗਾ। ਹੌਲੀ ਹੌਲੀ ਕਰਦੇ ਜੈਕਾਰਾ ਲਾਉਂਦੇ ਬਾਬਾ ਜੀ ਦੇ ਅਸੀਂ ਮਤਲਬ ਰੈਸਟ ਕੀਤੀ, ਥੋੜ੍ਹਾ ਜਿਹਾ ਥੱਕ ਗਏ ਸੀਗੇ। ਥੋੜ੍ਹਾ ਟਾਈਮ ਰੈਸਟ ਕਰਨ ਤੋਂ ਬਾਅਦ ਫਿਰ ਅਸੀਂ ਸਟਾਰਟ ਕੀਤਾ ਚੜ੍ਹਨਾ, ਚੜ੍ਹਾਈਆਂ ਚੜ੍ਹੀਆਂ।
ਉਸ ਤੋਂ ਬਾਅਦ ਇੱਕ ਜਗ੍ਹਾ ਲੰਗਰ ਲੱਗਿਆ ਹੋਇਆ ਸੀਗਾ ਠੰਡੇ ਜਲ ਦਾ, ਅਤੇ ਉਹ ਮਤਲਬ ਪਿਆਸ ਬਹੁਤ ਲੱਗੀ ਸੀਗੀ, ਫਿਰ ਇੱਕ ਗਲਾਸ ਅਸੀਂ ਵੀ ਯੂਸ ਕੀਤਾ, ਸਾਰੀ ਸੰਗਤ ਪੀ ਰਹੀ ਸੀਗੀ। ਮੈਨੂੰ ਕੋਕ ਮਿਲਿਆ ਸੀਗਾ, ਮੈਂ ਕੋਕ ਇੰਜੋਏ ਕੀਤਾ ਲੰਗਰ ਵਿੱਚ। ਬਹੁਤ ਹੀ ਜ਼ਿਆਦਾ ਸੰਗਤ ਸੀਗੀ, ਨਾਲ ਨਾਲ ਮੈਂ ਦਿਖਾਉਂਦੇ ਹਾਂ ਮੇਲਾ, ਅਤੇ ਉਹਦੇ ਵਿੱਚ ਮਿਲਦੇ ਹਾਂ ਪਾਰਟ ਟੂ ਦੇ ਵਿੱਚ, ਉਹ ਫੁੱਲ ਦੇਖਿਓ, ਆਪਾਂ ਉੱਥੇ ਜਾ ਕੇ ਦਰਸ਼ਨ ਕਰਾਂਗੇ, ਠੀਕ ਹੈ।
ਪਾਰਟ ਟੂ ਵੀ ਰੈਡੀ ਆ, ਉਹ ਵੀ ਤੁਸੀਂ ਜ਼ਰੂਰ ਦੇਖਿਓ, ਠੀਕ ਹੈ।
ਜਿਹੜੀਆਂ ਸੰਗਤਾਂ ਗਈਆਂ ਸੀ, ਜੈ ਗੁਰਦੇਵ ਲਿਖ ਕੇ ਜਾਇਓ।